ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀ ਕੁਝ ਖਾਸ ਖਬਰਾਂ ਵੱਲ। 40 ਮੁਕਤਿਆਂ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਮਾਘੀ ਦੇ ਪਵਿੱਤਰ ਦਿਹਾੜੇ ਦੇ ਮੌਕੇ ਰਾਜ ਪੱਧਰੀ ਸਮਾਗਮ ਦੌਰਾਨ ਸ੍ਰੀ ਮੁਕਤਸਰ ਸਾਹਿਬ ਵਿਖੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਪੰਜਾਬ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਸਮੇਤ ਪੰਜਾਬ ਕੈਬਨਿਟ ਮੰਤਰੀ ਸਮਾਗਮ 'ਚ ਪਹੁੰਚੇ ਤੇ ਸਿੱਖ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਨਸ਼ੇ ਦੇ ਮੁੱਦੇ ਤੇ ਬੋਲਦਿਆਂ ਕਿਹਾ ਕਿ ਅੱਜ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕਿਆ ਹੈ, ਉਹਨਾਂ ਨੂੰ ਵੀ ਹਿੰਮਤ ਕਰਨੀ ਚਾਹੀਦੀ ਹੈ ਕਿ ਇੱਥੇ ਆ ਕੇ ਗੁਰੂ ਸਾਹਿਬ ਜੀ ਅੱਗੇ ਸਿਰ ਨਿਵਾਉਣ ਤੇ ਮੁਆਫੀ ਮੰਗਣ। ਉਹਨਾਂ ਕਿਹਾ ਕਿ ਆਓ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਇਕਜੁੱਟ ਹੋ ਕੇ ਪੰਜਾਬ ਦੀ ਭਲਾਈ, ਸਮਾਜਿਕ ਸੁਧਾਰ ਤੇ ਮਨੁੱਖਤਾ ਦੀ ਸੇਵਾ ਦੇ ਲਈ ਕੰਮ ਕਰੀਏ।
ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਮੇਰੇ ਭਰਾਵੋ, ਭੈਣੋ, ਬਜ਼ੁਰਗੋ, ਨੌਜਵਾਨੋ ਤੇ ਬੱਚੇ ਤੇ ਬੱਚਿਓ, ਆਓ ਆਪਾਂ ਸਾਰੇ ਮਿਲ ਕੇ ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬਿਰਾਜਮਾਨ ਮੇਰੇ ਕੈਬਨਿਟ ਕੁਲੀਗ, ਐਮਐਲਏ ਸਾਹਿਬਾਨ, ਚੇਅਰਮੈਨ, ਪਾਰਟੀ ਦੇ ਅਹੁਦੇਦਾਰ, ਮੀਡੀਆ ਪਰਸਨਸ, ਵੀਰੋ, ਇਹ ਉਹ ਧਰਤੀ ਹੈ, ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ। ਜਦੋਂ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਮਾਤਾ ਗੁਜਰੀ ਸ਼ਹੀਦ ਹੋ ਗਏ ਔਰ ਇਸ ਹਾਲਾਤ ਦੇ ਵਿੱਚ ਤਿੰਨ ਪੰਜ ਪਿਆਰੇ ਵੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਤਾਂ ਕੁਝ ਸਿੰਘਾਂ ਨੇ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਕੇ ਵਾਪਸ ਆ ਗਏ। ਮੈਂ ਸਿਜਦਾ ਕਰਦਾ ਉਸ ਭੈਣ ਨੂੰ, ਉਸ ਮਾਈ ਨੂੰ, ਮਾਈ ਭਾਗੋ ਨੂੰ, ਜਿਹਨੇ ਉਹਨਾਂ ਨੂੰ ਲਲਕਾਰਿਆ, ਉਹਨਾਂ ਨੂੰ ਸਮਝਾਇਆ ਔਰ ਉਹਨੇ ਖੁਦ ਤਲਵਾਰ ਚੱਕੀ ਤਾਂ ਜਿਹੜੇ 40 ਸਿੰਘ ਸੀ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਗੁਰੂ ਤੋਂ ਮਾਫੀ ਮੰਗੀ ਔਰ ਗੁਰੂ ਹਮੇਸ਼ਾ ਮਾਫ ਕਰਦਾ, ਦਰਿਆ ਦਿਲ ਹੁੰਦਾ। ਦਸ਼ਮੇਸ਼ ਪਿਤਾ ਨੇ ਉਹ ਬੇਦਾਵਾ ਪਾੜਿਆ। ਵੀਰੋ, ਅੱਜ ਮੈਂ ਇਸ ਗੱਲ ਦੀ ਮਹੱਤਤਾ ਕੀ ਹੈ? ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਉਹਨਾਂ ਨੇ ਸਾਡੇ ਬੱਚਿਆਂ ਨੂੰ ਗੈਂਗਸਟਰ ਬਣਾਤਾ, ਉਹਨਾਂ ਨੇ ਸਾਡੇ ਬੱਚਿਆਂ ਨੂੰ ਚਿੱਟੇ ਤੇ ਲਾਤਾ, ਉਹਨਾਂ ਨੇ ਸਾਡੇ ਜਿਹੜੇ ਕਿਸਾਨ ਸੀ, ਮਜ਼ਦੂਰ ਸੀ, ਉਹਨਾਂ ਨੂੰ ਬਰਬਾਦੀ ਦੇ ਕੰਢੇ ਤੇ ਪਹੁੰਚਾਤਾ। ਔਰ ਇਹ ਕੇਂਦਰ ਦੀ ਜ਼ਾਲਮ ਸਰਕਾਰ, ਮੈਂ 13 ਮਹੀਨੇ ਭਰਾਵੋ ਤੁਹਾਡੇ ਨਾਲ ਬਾਰਡਰ ਤੇ ਬੈਠਾ ਸੀ, ਸਿੰਘੂ ਬਾਰਡਰ ਤੇ। ਦਿੱਲੀ 'ਚ ਨਹੀਂ ਵੜਨ ਦਿੰਦੀ, ਕਦੇ ਸਿੰਘੂ ਬਾਰਡਰ ਤੇ ਰੋਕ ਲੈਂਦੀ ਹੈ ਤੇ ਕਦੇ ਸ਼ੰਭੂ ਬਾਰਡਰ ਤੇ ਰੋਕ ਲੈਂਦੀ ਹੈ, ਜਿਵੇਂ ਇਹਨਾਂ ਦੇ ਬਾਪ ਦਾ ਹਿੰਦੁਸਤਾਨ ਹੁੰਦਾ। ਸਾਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ। ਹੁਣ ਇਹਨਾਂ ਨੇ ਕੀ ਕੀਤਾ ਨਵਾਂ ਕਾਰਾ? ਜਿਹੜੇ ਦਲਿਤ ਪਰਿਵਾਰ ਸੀ, ਐਸਸੀ ਐਸਟੀ ਵਾਲੇ, ਜਿਹੜੇ ਬੇਜ਼ਮੀਨੇ ਕਿਸਾਨ ਸੀ, ਉਹਨਾਂ ਕੋਲੋਂ ਨਰੇਗਾ ਵੀ ਖੋਹ ਲਿਆ ਉਹਨਾਂ ਕੋਲੋਂ। ਸੋ ਇਹ ਜਿਹੜੇ ਇਸ ਵੇਲੇ ਦੇ ਹਾਲਾਤ ਹੈ, ਮੈਨੂੰ ਪਤਾ ਲੱਗਿਆ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟੇ ਦਾ ਵਪਾਰ ਕੀਤਾ, ਜਿਨ੍ਹਾਂ ਨੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਇਆ, ਪੁੱਠੇ ਰਸਤੇ ਪਾਇਆ, ਉਹ ਵੀ ਇੱਥੇ ਆਏ ਹੋਏ ਆ। ਮੈਂ ਉਹਨਾਂ ਦੀਆਂ ਭੈਣਾਂ ਨੂੰ ਕਹਿੰਦਾ ਕਿ ਸਮਝਾਓ ਇਹਨਾਂ ਨੂੰ, ਮਾਈ ਭਾਗੋ ਦੇ ਰਸਤੇ ਤੇ ਚੱਲੋ। ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਸੰਗਤ ਦੇ ਸਾਹਮਣੇ ਇੱਥੇ ਖੜੇ ਹੋ ਕੇ ਆ ਕੇ ਕਹੋ, ਸਾਤੋਂ ਗੁਨਾਹ ਹੋਇਆ, ਸਾਤੋਂ ਗਲਤੀਆਂ ਹੋਈਆਂ, ਅਸੀਂ ਚਿੱਟੇ ਦਾ ਵਪਾਰ ਕੀਤਾ। ਹੱਥ ਜੋੜ ਕੇ ਸੰਗਤ ਤੋਂ ਮਾਫੀ ਮੰਗੋ ਤਾਂ ਤੁਹਾਨੂੰ ਗੁਰੂ ਮਾਫ ਕਰ ਦੇਗਾ। ਵੀਰੋ, ਤੁਹਾਡੇ ਕੋਲੇ ਚੁਆਇਸ ਕੀ ਹੈ? ਦੋ ਤਰ੍ਹਾਂ ਦੇ ਲੀਡਰ ਹੈ। ਇੱਕ ਪਾਸੇ ਹੈ ਤੁਹਾਡੇ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਮਨੀਸ਼ ਸਿਸੋਦੀਆ, ਜਿਨ੍ਹਾਂ ਨੇ 90% ਲੋਕਾਂ ਨੂੰ ਬਿਜਲੀ ਦਾ ਬਿੱਲ ਨਹੀਂ ਆਉਂਦਾ ਘਰਾਂ ਦਾ ਅੱਜ ਕੱਲ੍ਹ। ਤੁਸੀਂ ਭਰਾਵੋ ਸਾਰੇ ਕਿਸਾਨੀ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਹੋ, ਟੇਲਾਂ ਤੱਕ ਪਾਣੀ ਪਹੁੰਚਾਇਆ। ਔਰ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ, ਮੁਹੱਲਾ ਕਲੀਨਿਕ, 4.5 ਕਰੋੜ ਵਾਰੀ ਲੋਕਾਂ ਨੇ ਦਵਾਈ ਲਈ ਹੈ। 4.5 ਕਰੋੜਾਂ ਮੇਲੇ ਦੇ ਵਿੱਚ ਵੀ 3-4 ਹਜ਼ਾਰ ਵਾਰੀ ਲੈ ਗਏ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।